ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਨਸ਼ਾ ਵਿਰੋਧੀ ਮੁਹਿੰਮ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਹੈ। ਘਰਿੰਡਾ ਪੁਲਿਸ ਨੇ 6 ਕਿਲੋ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਜੋਬਨਪ੍ਰੀਤ ਸਿੰਘ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਟਾਰੀ ਦੇ DSP Lakhwinder Singh Kaler ਨੇ ਦੱਸਿਆ ਕਿ ਪੁਲਿਸ ਟੀਮ ਨੇ ਖਾਸਾ ਓਵਰਬ੍ਰਿਜ ਨੇੜੇ ਨਾਕਾਬੰਦੀ ਦੌਰਾਨ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਰੋਕਿਆ। ਤਲਾਸ਼ੀ ਲੈਣ ਤੇ ਉਸਦੇ ਬੈਗ ਚੋਂ 6 ਕਿਲੋ ਹੈਰੋਇਨ ਬਰਾਮਦ ਹੋਈ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਜੋਬਨਪ੍ਰੀਤ ਸਿੰਘ ਪਿਛਲੇ ਲਗਭਗ 1 ਸਾਲ ਤੋਂ ਨਸ਼ਿਆਂ ਦੇ ਇਸ ਧੰਦੇ 'ਚ ਸ਼ਾਮਲ ਸੀ। ਪੁਲਿਸ ਅਨੁਸਾਰ ਇਹ ਹੈਰੋਇਨ ਪਾਕਿਸਤਾਨ ਤੋਂ ਮੰਗਵਾਈ ਗਈ ਸੀ ਅਤੇ ਉਸ ਦੇ ਸਰਹੱਦੀ ਤਸਕਰਾਂ ਨਾਲ ਵੀ ਸੰਪਰਕ ਹਨ। ਪੁਲਿਸ ਵੱਲੋਂ ਇਸ ਗਿਰੋਹ ਦੇ ਹੋਰ ਮੈਂਬਰਾਂ ਦੀ ਭਾਲ ਕੀਤੀ ਜਾ ਰਹੀ ਹੈ। ਜੋਬਨਪ੍ਰੀਤ ਸਿੰਘ ਖਿਲਾਫ ਘਰਿੰਡਾ ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ।
ਪਿਛਲੇ 4 ਮਹੀਨੇ ਤੋਂ ਵੱਧ ਸਮੇਂ ਤੋਂ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਤਹਿਤ ਸਾਡੇ ਮਾਨਯੋਗ DIG sir Sardar Nanak Singh ji, ਸਾਡੇ SSP ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ, ਉਹਨਾਂ ਦੇ ਸਖਤ ਹਦਾਇਤਾਂ 'ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀ, ਜਿਹਦੇ ਨਿਗਰਾਨੀ ਸਾਡੇ ਜਿਹੜੇ SP ਜੀ ਸਾਹਿਬ ਨੇ ਸ਼੍ਰੀ ਅਦਿੱਤਿਆ ਜੀ, ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ SHO Gharinda ਦੀ ਸਾਡੀ ਟੀਮ ਜਿਹੜੀ ਹੈ, SI Rajveer Singh ਹੈ ਇੰਚਾਰਜ ਕਾਨਗੜ੍ਹ, ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਅਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ, ਅਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ, ਅਤੇ ਇਸ ਨੂੰ ਚੈੱਕ ਕਰਨ 'ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਇਹਦੇ ਕੋਲੋਂ, ਮੋਟਰਸਾਈਕਲ ਸਵਾਰ ਸੀਗਾ, ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਸ ਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਇਹ ਖੇਪ ਇਹਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ 'ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ, ਉੱਥੋਂ ਇਹ ਖੇਪ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ। ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 295 ਜੁਰਮ 21 C 6185 NDPS act ਦਾ ਥਾਣਾ ਘਰਿੰਡਾ ਸਾਡਾ ਜਿਹੜਾ ਸਬ ਡਿਵੀਜ਼ਨ ਦਾ, ਉਹਦੇ 'ਚ ਦਰਜ ਕੀਤਾ। ਬਾਕੀ ਇਹਦੀ ਜਿਹੜੀ ਅੱਗੇ ਤਫਤੀਸ਼ ਜਿਹੜੀ ਜਾਰੀ ਆ ਕਿ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ, ਉਹ ਅਸੀਂ ਤਹਿਕੀਕਾਤ ਕਰ ਰਹੇ ਹਾਂ ਸਰ।
ਕਿੰਨੀ ਉਮਰ ਕਿੰਨੀ ਸਰ ਇਹਦੀ?
ਇਹਦੀ 23-24 ਸਾਲ ਉਮਰ ਹੈ।
ਇਹ ਜਿੰਨੀ ਇਹਦੀ ਛੋਟੀ ਉਮਰ ਆ ਜਾਂ ਜਿੱਦਾਂ ਦਾ ਇਹਦਾ ਸਿਸਟਮ ਆ, ਇਹ ਲੱਗਦਾ ਕਿ ਇਕੱਲਾ ਸੀ ਕਿ ਨਾਲ ਸਾਥੀ ਵੀ ਹੋਣਗੇ ਇਹਦੇ?
ਇਹ ਪੁੱਛਗਿੱਛ ਕਰ ਰਹੇ ਹਾਂ ਨਾ, ਸਮਾਂ ਥੋੜ੍ਹਾ ਸੀਗਾ, ਕੱਲ੍ਹ ਲੇਟ ਆਵਰ ਦਾ ਪਰਚਾ। ਬਾਕੀ ਇਹਦੀ ਛਾਣਬੀਨ ਅੱਜ ਰਿਮਾਂਡ ਲੈ ਕੇ ਹੋਰ ਗੱਲ ਕਰਾਂਗੇ ਵੀ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਹੈ ਤੇ ਇਹਨੇ ਸਪਲਾਈ ਕਿਹਨੂੰ ਕਰਨੀ ਸੀ।
ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪੁੱਛ ਗਿੱਛ ਹੋਰ ਵੀ ਇਹਦੇ ਲਿੰਕ ਹੋਣ ਜਾਂ ਹੋਰ ਕੋਈ ਖੇਪ ਇਹਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਕੋਈ ਥੋੜ੍ਹੀ ਹੋ ਸਕਦੀ।
ਅੱਗੋਂ ਹੋ ਸਕਦੀ ਹੈ। ਇਹਦੇ ਬਾਰੇ ਹੁਣ ਬਸ ਪੇਸ਼ ਕਰਨ ਚੱਲੇ ਹਾਂ ਇਹਦਾ, ਜੱਜ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹਦੀ ਛਾਣਬੀਨ ਦੁਬਾਰਾ ਸਟਾਰਟ ਕਰਾਂਗੇ ਸਰ।
ਸਰ, ਪਹਿਲਾਂ ਵੀ ਕੋਈ ਮਾਮਲੇ ਦੇ
ਇਹਦੇ ਨਾਲ ਰੇਡ ਕੀਤੀ ਕਿਤੇ?
ਨਹੀਂ, ਪਹਿਲਾਂ ਇੱਥੇ ਮਾਮਲਾ ਖੁਦ 'ਤੇ ਦਰਜ ਨਹੀਂ ਗਾ, ਸਬੰਧ ਇਹਦੇ ਜਿਹੜਾ ਫੋਨ ਚੈੱਕ ਕਰਨ 'ਤੇ ਪਤਾ ਲੱਗਾ ਕਿ ਹੈਗੇ।
ਸਰ, ਕੋਈ ਪਤਾ ਲੱਗਾ ਪਾਕਿਸਤਾਨ 'ਚ ਕਿਸ ਤਸਕਰ ਦੇ ਨਾਲ ਸੰਪਰਕ 'ਚ ਸੀ, ਕੋਈ ਨਾਮ ਸਾਹਮਣੇ ਆਇਆ?
ਉਹ ਐਸ ਪਤਾ ਲੱਗ ਗਿਆ, ਫੋਨ 'ਚ ਨੰਬਰ ਵੀ ਹੈਗੇ ਆ, ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ, ਬਾਅਦ 'ਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਊ।
ਇਹਨੂੰ ਨਾਲ ਲੈ ਕੇ ਵੀ ਰੇਡ ਕੀਤੀ ਕੋਈ ਇਹਦੇ ਟਿਕਾਣੇ ਤੇ, ਜਿਹੜੇ ਨਾਰਲੀ ਦਾ ਰਹਿਣ ਵਾਲਾ, ਨਾਰਲੀ ਕੀਤੀ
ਸਰ, ਇਹ ਕਿੰਨੇ
ਹਾਂਜੀ, ਨਾਰਲੀ ਥਾਣਾ ਖਾਲੜਾ।
ਉੱਥੇ ਕੀਤੀ ਰੇਡ ਜਾਂ ਮਤਲਬ ਕਿਤੇ ਹੋਰ?
ਆ ਨਹੀਂ, ਉੱਥੇ ਕੀਤੀ ਸੀ, ਉੱਥੋਂ ਨਹੀਂ ਅਜੇ ਕੁਛ ਹੋਰ ਮਿਲਿਆ, ਫਿਰ ਇਹ ਖੇਪ ਮਿਲੀ ਆ। ਬਾਕੀ ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਹੋਰ।
ਸਰ, ਇਹ ਕਦੋਂ ਤੋਂ ਐਕਟਿਵ ਸੀ ਇਸੇ ਕੰਮ 'ਚ?
ਸਰ, ਕਿੰਨੀ ਛੋਟੀ ਉਮਰ ਦਾ
ਇਹ ਇੱਕ ਸਾਲ ਤੋਂ।
30 ਸਾਲ।
ਇੱਕ ਸਾਲ।
ਤੇ ਹੁਣ ਤੱਕ ਕਿੰਨੀਆਂ ਖੇਪਾਂ ਕਰ ਚੁੱਕਿਆ ਜੀ?
ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ, ਲੇਕਿਨ ਸਾਲ ਤੋਂ ਐਕਟਿਵ ਹੈ। ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਹਿਸਾਬ।
ਕੰਮ ਕੀ ਕਰਦਾ ਸਰ ਇਹ?
ਇਹ ਫ੍ਰੀ ਹੈ ਪਲੱਸ 2 ਤੋਂ ਬਾਅਦ।
ਈਜ਼ੀ ਮਨੀ ਨੂੰ ਲੈ ਕੇ ਸਾਰਾ ਕੁਝ ਕਰ ਰਹੀ।
ਇਹ earning money, short earning money.